ਹੈਲੋ, ਕਿਵੇਂ ਨੇ ਮੇਰੀਆਂ ਭੈਣਾਂ? ਹਾਂ, ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ ਤੇ ਅਸੀਂ ਠੀਕ ਠਾਕ ਹਾਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ। ਜੋ ਵੀ ਮੇਰੀਆਂ ਭੈਣਾਂ ਮੈਨੂੰ ਬਹੁਤ ਬਹੁਤ ਪਿਆਰ ਦਿੰਦੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅੱਜ ਆਪਾਂ ਰੂਬਰੂ ਹੋਏ ਹਾਂ ਤੁਹਾਡੇ ਸਾਹਮਣੇ ਨਵਾਂ ਬਲੌਗ ਲੈ ਕੇ, ਬਣੇ ਰਹੋ ਤਦ ਤੱਕ ਲਈ। ਤੇ ਅੱਜ ਮੇਰੀ ਬੇਟੀ ਆਈ ਹੋਈ ਆ, ਉਹ ਕਹਿੰਦੀ ਮੰਮਾ ਮੈਂ ਤਾਂ ਬੇਸਣ ਦਾ ਪੂੜਾ ਖਾਣਾ, ਤੇ ਆਪਾਂ ਬੇਸਣ ਦਾ ਪੂੜਾ ਬਣਾਉਣ ਲੱਗੇ ਆ। ਤੇ ਦੇਖਿਓ ਕੀ ਕੀ ਮਟੀਰੀਅਲ ਪਾਉਂਦੇ ਆਪਾਂ। ਆਹ ਦੇਖੋ ਜੀ, ਆਹ ਧਨੀਆ ਕੱਟ ਕੇ ਰੱਖਿਆ ਹੋਇਆ ਆ ਤੇ ਆਹ ਬੇਸਣ ਆਪਣਾ, ਥੋੜ੍ਹਾ ਹੀ ਬਣਾਵਾਂਗੇ। ਰੋਟੀ ਖਾ ਕੇ ਹਟੇ ਸੀ, ਉਹ ਹੁਣੇ ਆਈ ਆ। ਤੇ ਆਪਾਂ ਪਿਆਜ਼ ਤੇ ਹਰੀ ਮਿਰਚ ਇਹ ਚੋਕਰ ਦੇ ਵਿੱਚ ਨਾ ਕੱਦੂ ਆਹ ਕਰ ਲੈਂਦੇ ਆ, ਚੋਕਰ ਕਰ ਲੈਂਦੇ ਆ। ਤੇ ਇਹਦੇ ਵਿੱਚ ਆਪਾਂ ਨੂਣ ਤੇ ਹਲਦੀ, ਮਸਾਲਾ, ਆਹ ਦੇਖੋ ਜੀ ਸਾਬਤਾ ਮਸਾਲਾ ਤੇ ਮਿਰਚਾਂ, ਆਹ ਚੀਜ਼ਾਂ ਨੇ। ਤੇ ਆਪਾਂ ਬਣਾ ਕੇ ਦਿਖਾਉਂਦੇ ਆ ਤੁਹਾਨੂੰ ਕਿਵੇਂ ਬਣੇ ਰਹੋ। ਲਓ ਜੀ, ਆਪਾਂ ਚੋਕਰ ਕਰ ਲਿਆ ਪਿਆਜ਼ ਤੇ ਹਰੀ ਮਿਰਚ, ਇਹ ਆਪਾਂ ਹੁਣ ਨਾ ਇਹਦੇ ਵਿੱਚ ਕਰ ਪਾ ਲੈਂਦੇ ਆ। ਗੈਸ ਤੇ ਆਪਾਂ ਤਵਾ ਰੱਖ ਲਿਆ ਗਰਮ ਹੋਣ, ਗੈਸ ਜਾਲਤਾ ਤੇ ਤਦ ਤੱਕ ਲਈ ਪਾਣੀ ਪਾ ਦਿੰਦੇ, ਵਿੱਚ ਧਨੀਆ ਪਾਉਂਦੇ ਆ। ਲਓ ਜੀ, ਨੂਣ ਮਿਰਚ ਨਾ ਜਿੱਦਾਂ ਦਾ ਤੁਸੀਂ ਖਾਂਦੇ ਹੋ, ਘੱਟ ਵੱਧ ਆਪਦੇ ਟੇਸਟ ਮੁਤਾਬਕ ਪਾ ਸਕਦੇ ਹੋ, ਕਿਉਂ ਕੋਈ ਘੱਟ ਖਾਂਦਾ ਹੁੰਦਾ, ਕੋਈ ਜ਼ਿਆਦਾ ਖਾਂਦਾ, ਜਿੰਨਾ ਕੁ ਤੁਸੀਂ ਸਵਾਦ ਅਨੁਸਾਰ ਖਾ ਸਕਦੇ ਹੋ, ਪਾ ਸਕਦੇ ਹੋ। ਤੇ ਤਵੇ ਤੇ ਆਪਾਂ ਨਾ ਘਿਓ ਪਾ ਲੈਂਦੇ ਪਹਿਲਾਂ, ਫਿਰ ਪਤਲਾ ਕਰਕੇ ਇਹਨੂੰ ਉੱਤੇ ਰੋਟੀ ਵਾਂਗੂ ਫੈਲਾ ਲੈਂਦੇ ਹਾਂ।
ਚੈੱਕ ਕਰ ਸਕਦੇ ਹੋ।
ਇਹ ਪਹਿਲਾ ਪੂੜਾ ਸੀ ਨਾ ਭੂਜੀ, ਤਾਂ ਇਹ ਹੋ ਗਿਆ।
ਹੂੰ
ਭੂਜੀ ਤਾਂ ਪੰਗੇ ਲੈਣੋਂ ਹਟਦੇ ਹੀ ਨਹੀਂ ਹੈਗੇ। ਭੂਜੀ ਕਹਿੰਦੀ ਮੈਂ ਕਰਨਾ, ਮੰਮੀ ਨੂੰ ਪਿੱਛੇ ਮਾਰਿਆ, ਕਹਿੰਦੇ ਜਾਓ ਤੁਸੀਂ। ਨਾਲੇ ਹੂੰ ਭੂਆ ਮੰਮਾ ਜਿੰਨਾ ਨਹੀਂ ਸੋਹਣਾ ਬਣਾ ਸਕਦੇ ਹੈਗੇ। ਆਹ ਦੇਖੋ, ਦੂਸਰਾ ਵੀ ਪਾ ਦਿੱਤਾ ਆ। ਪਹਿਲਾ ਵਾਲਾ ਚੈੱਕ ਕਰ ਸਕਦੇ ਹੋ ਸੌਸ ਦੇ ਨਾਲ। ਉਹ ਨੌਨ ਸਟਿਕ ਹੈ ਨਾ ਪੈਨ ਸਾਡੇ ਹੈ ਨਹੀਂ ਗਾ ਫਰੈਂਡਸ, ਤਾਂ ਕਰਕੇ ਅਸੀਂ ਇਹਦੇ 'ਤੇ ਬਣਾ ਰਹੇ ਹਾਂ। ਮੰਮਾ ਉਹ ਅੱਗੇ ਇਹਦੇ 'ਤੇ ਹੀ ਬਣਾਉਂਦੇ ਹੁੰਦੇ ਆ ਵੈਸੇ।
ਲਓ ਜੀ, ਪੂੜਾ ਦੇਖ ਸਕਦੇ ਹੋ ਤੁਸੀਂ। ਆ ਜਾਓ ਜਿਹਨੇ ਜਿਹਨੇ ਮੇਰੀਆਂ ਭੈਣਾਂ ਨੇ ਖਾਣਾ, ਜ਼ਰੂਰ ਆ ਕੇ ਛਕੋ। ਤੇ ਸਾਡੇ ਨਾ ਨੌਨ ਸਟਿਕ ਦਾ ਤਵਾ ਹੈ ਨਹੀਂ ਗਾ, ਆਪਾਂ ਝੂਠ ਨਹੀਂ ਬੋਲਦੇ ਹੈਗੇ ਵੀ ਕਹਿ ਦਈਏ ਵੀ ਸਾਡੇ ਹੈ ਚੀਜ਼ ਫਲਾਣੀ, ਵੀ ਸਾਡੇ ਨੌਨ ਸਟਿਕ ਦਾ ਤਵਾ ਹੈ ਨਹੀਂ, ਇਹ ਜਾਂ ਤਾਂ ਪਿੱਤਲ ਦਾ ਆ ਜਾਂ ਉਹ ਲੋਹੇ ਦਾ ਆ। ਉਹਦੇ ਕਰਕੇ ਮਟੀਰੀਅਲ ਜ਼ਿਆਦਾ ਪਾ ਕੇ ਖਾਂਦੇ ਨੇ ਬੱਚੇ, ਤੇ ਪਿਆਜ਼ ਪੂਜ, ਧਨੀਆ, ਇਹ ਚੀਜ਼ਾਂ ਜ਼ਿਆਦਾ ਪਾ ਲਈਆਂ, ਉਹਦੇ ਕਰਕੇ ਥੋੜ੍ਹਾ ਜਿਹਾ ਮੋਟਾ ਬਣਦਾ ਆ। ਤੇ ਨੌਨ ਸਟਿਕ ਦੇ ਤਵੇ 'ਤੇ ਜਿੱਦਾਂ ਹੁਣ ਕੱਲਾ ਬੇਸਣ ਦਾ ਬਣਾਉਣਾ ਹੋਵੇ, ਲੂਣ ਮਿਰਚ ਕੱਲਾ ਪਾ ਕੇ, ਫਿਰ ਤਾਂ ਜਿੰਨਾ ਮਰਜ਼ੀ ਪਤਲਾ ਬਣਾ ਲਓ, ਉਹ ਬਣ ਜਾਂਦਾ ਆ। ਤੇ ਮਟੀਰੀਅਲ ਪਾ ਕੇ ਤਾਂ ਫਿਰ ਇੱਦਾਂ ਹੀ ਆ। ਕੁਛ ਮੇਰੀ ਬੇਟੀ ਵਿੱਚ ਪੰਗੇ ਲੈਣ ਲੱਗ ਗਈ, ਕਹਿੰਦੀ ਮੰਮਾ ਮੈਂ ਬਣਾ ਕੇ ਦੇਖਦੀ ਹਾਂ ਵੀ ਕਿੱਦਾਂ ਦਾ ਬਣਦਾ ਹੁੰਦਾ ਆ। ਉਹਨੇ ਬਣਾਇਆ, ਦੇਖੋ ਚੈੱਕ ਕਰੋ ਤੇ ਖਾ ਕੇ ਦੇਖਦੇ ਆ ਵੀ ਕਿੱਦਾਂ ਦਾ ਬਣਿਆ। ਲੂਣ ਮਿਰਚ ਬਣਿਆ, ਦੇਖਣ ਨੂੰ ਤਾਂ ਬਹੁਤ ਸੋਹਣਾ ਲੱਗਦਾ ਹੈ। ਹੂੰ ਬਹੁਤ ਟੇਸਟੀ ਆ, ਲੂਣ ਮਿਰਚ ਬਿਲਕੁਲ ਠੀਕ ਆ, ਖਾਣ ਨੂੰ ਵੀ ਬਹੁਤ ਟੇਸਟੀ ਆ। ਤੇ ਲਓ ਜੀ, ਹੁਣ ਆਪਾਂ ਅੱਜ ਦਾ ਬਲੌਗ ਨਾ ਇੱਥੇ ਹੀ ਸਮਾਪਤ ਹੈ। ਲਓ ਜੀ, ਇਹਦੇ ਵਿੱਚ ਪਿਆਜ਼, ਹਰੀ ਮਿਰਚ ਗ੍ਰਾਈਂਡ ਕਰਕੇ ਚੋਕਰ ਦੇ ਵਿੱਚ ਤਾਂ ਪਾਈ ਹੋਈ ਆ, ਇਹ ਥੋੜਾ ਜਿਹਾ ਮੋਟਾ ਬਣ ਜਾਂਦਾ ਆ। ਜੇ ਆਪਾਂ ਪਿਆਜ਼ ਤੇ ਹਰੀ ਮਿਰਚ ਮਤਲਬ ਗ੍ਰਾਈਂਡ ਕਰਕੇ ਨਹੀਂ ਪਾਉਂਦੇ, ਆਪਾਂ ਕੱਲਾ ਨੂਣ ਮਿਰਚ ਨੂਣ ਮਿਰਚ ਹੀ ਪਾਉਂਦੇ ਆ। ਤੇ ਆਹ ਦੇਖੋ ਮਸਾਲਾ ਪਾ ਕੇ ਤੇ ਇੰਨਾ ਵਧੀਆ ਦੇਖੋ ਇਹ ਪਤਲਾ ਬਣ ਕੇ ਐਦਾਂ ਬਣਾਇਆ ਜਾਂਦਾ। ਅੱਜ ਕੱਲ੍ਹ ਦੇ ਛੋਟੇ ਬੱਚੇ ਤਾਂ ਜ਼ਿਆਦਾ ਕਹਿੰਦੇ ਨੇ ਪਿਆਜ਼ ਆਉਣਾ ਹੀ ਨਹੀਂ ਚਾਹੀਦਾ ਮੂੰਹ ਦੇ ਵਿੱਚ, ਸਾਨੂੰ ਦਿਖਣਾ ਨਹੀਂ ਚਾਹੀਦਾ ਹੈਗਾ। ਉਹ ਛੋਟੇ ਬੱਚੇ ਜ਼ਿਆਦਾ ਖਾ ਕੇ ਆਹ ਖੁਸ਼ ਨੇ। ਤੇ ਮੇਰੀਆਂ ਭੈਣਾਂ ਕਮੈਂਟ ਕਰਕੇ ਜ਼ਰੂਰ ਮੈਨੂੰ ਦੱਸਿਓ ਵੀ ਤੁਹਾਨੂੰ ਕਿਹੜਾ ਵਧੀਆ ਲੱਗਦਾ ਆ। ਸ਼ੇਅਰ ਕਰਿਓ ਗਾਹਾਂ ਅੱਗੇ ਤੇ ਨਾਲੇ ਦੱਸਿਓ ਵੀ ਕਿਹੜਾ ਵਧੀਆ ਲੱਗਿਆ ਤੁਹਾਨੂੰ, ਕਿੱਦਾਂ ਦਾ ਲੱਗਿਆ। ਬਹੁਤ ਵਧੀਆ ਬਣਿਆ ਹੋਇਆ। ਚਲੋ ਜੀ, ਹੁਣ ਆਪਾਂ ਨਾ ਅੱਜ ਦਾ ਬਲੌਗ ਇੱਥੇ ਹੀ ਸਮਾਪਤ ਕਰਦੇ ਹਾਂ। ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਬਹੁਤ ਬਹੁਤ ਪਿਆਰ ਕਰਦੀਆਂ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਤੇ ਮੈਨੂੰ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਜਿਹੜੀਆਂ ਨਵੀਆਂ ਜੁੜੀਆਂ ਨੇ, ਬੈਲ ਲਾਈਕ ਦਾ ਬਟਨ ਦਬਾ ਦਿਆ ਕਰੋ। ਸਾਡੀ ਵੀਡੀਓ ਦਾ ਨਾਮ ਆ cheema niwas video. ਧੰਨਵਾਦ ਜੀ। ਅੱਗੇ ਫੇਰ ਮਿਲਾਂਗੇ ਆਪਾਂ ਅਗਲੇ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।